ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਵਿੱਚ। ਗਾਇਸ ਮਿੱਤਰੋ, ਠੰਡ ਬਹੁਤ ਜ਼ਿਆਦਾ ਹੋ ਚੁੱਕੀ ਆ। ਹਜੇ ਨਹੀਂ ਧੂੰਆਂ ਚਲੋ ਮੂੰਹ ਚੋਂ ਨਿਕਲਦਾ, ਉਹ ਗੱਲ ਵੱਖਰੀ ਆ। ਤੇ ਉਹ ਵੇਖਿਓ ਮਿੱਤਰੋ, ਹਜੇ ਹੋਰ ਥੋੜਾ ਜਿਹਾ ਰੁਕ ਜਾਓ। ਵੇਖੋ, ਜਦੋਂ ਸਾਹ ਲੈ ਕੇ ਨਾ ਛੱਡਿਆ ਕਰਨੀ ਤਾਂ ਐ ਧੂੰਆਂ ਧੂੰਆਂ ਹੀ ਕੋਰਾ ਕੋਰਾ ਹੋ ਜਾਣਾ। ਵੇਖਿਓ, ਹਜੇ ਇੰਨਾ ਕੋਰਾ ਨਹੀਂ ਹੋਣਾ, ਤੁਹਾਨੂੰ ਤੇ ਆਸਮਾਨ ਕਲੀਅਰ ਲੱਭਣ ਦਿਆ। ਤੇ ਮਿੱਤਰੋ, ਆਪਣੀ ਲੋਹੜੀ ਦਾ ਇੰਤਜ਼ਾਮ ਹੋ ਚੁੱਕਾ ਪੂਰਾ, ਤੇ ਤੁਹਾਨੂੰ ਹਿੰਟ ਦੇਤਾ, ਲੋਹੜੀ ਦਾ ਇੰਤਜ਼ਾਮ ਪੂਰਾ ਹੋ ਚੁੱਕਾ। ਤੇ ਹੁਣ ਆਪਾਂ ਨਾ ਲੋਹੜੀ ਪੂਰੀ ਇੱਕਦਮ ਓਕੇ ਮਨਾਉਣੀ ਹੈ, ਇੱਕਦਮ ਓਕੇ ਐਨ ਪੂਰੀ। ਜਿੰਨੀ ਯਾਰ ਦੀਵਾਲੀ ਮਨਾਈ ਨਾ, ਉਸ ਤੋਂ ਵੀ ਕਈ ਗੁਣਾ ਜ਼ਿਆਦੀ ਤਾਂ ਦੀ ਆਪਾਂ ਲੋਹੜੀ ਮਨਾਉਣੀ ਹੈ ਯਾਰ ਕਿ ਮਿੱਤਰੋ। ਤੇ ਹੁਣ ਚੱਲਦੇ ਆਂ ਬਈ, ਸਕੂਲ ਦੀ ਤਿਆਰ ਹੁੰਦੇ ਆ ਤੇ ਤੁਹਾਨੂੰ ਮਿਲਦੇ ਫਿਰ ਬਾਅਦ ਵਿੱਚ, ਸਕੂਲ ਤੋਂ ਆਉਣ ਤੋਂ ਬਾਅਦ ਮਿੱਤਰੋ। Bye bye. ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੇ ਫਿਰ ਤੋਂ ਇੰਟਰੋ ਦੇਣ ਦੀ ਮਾਫੀ। ਤੇ ਮਿੱਤਰੋ, ਹੁਣ ਮੈਂ ਨਾ ਤਿਆਰ ਸ਼ਿਆਰ ਹੋ ਚੁੱਕਾ ਤੇ ਆ ਚੁੱਕਾ ਸਕੂਲੋਂ, ਤੇ ਇੱਕ ਨਿੱਕਾ ਜਿਹਾ ਕਾਂਡ ਹੋਇਆ ਸੀ ਮਾੜਾ ਜਿਹਾ, ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਨਾ ਮਾੜਾ ਜਿਹਾ ਯਾਰ ਇਹ ਤੇ ਮਿੱਤਰੋ, ਹੁਣ ਮੈਂ ਰੋਟੀ ਪਾਣੀ ਖਾਣਾ ਆ, ਤੇ ਰੋਟੀ ਪਾਣੀ ਅੱਜ ਮੱਕੀ ਦੀ ਰੋਟੀ ਆ, ਤੇ ਪਤਾ ਨਹੀਂ ਸ਼ਾਇਦ ਸਰੋਂ ਦਾ ਸਾਗ ਆ ਨਾਲ ਕਿ ਦਾਲ ਆ, ਪਤਾ ਨਹੀਂ ਕੀ ਆ ਮਿੱਤਰੋ। ਤੇ ਹੁਣ ਖਾਂਦੇ ਆ ਬਈ ਰੋਟੀ ਤੇ ਤੁਹਾਨੂੰ ਮਿਲਦੇ ਆ ਫਿਰ ਬਾਅਦ ਵਿੱਚ ਬਈ। ਹਾਂ, ਬਾਕੀ ਹੁਣ ਸਾਡੇ ਤੁਹਾਨੂੰ ਮਾੜੇ ਕੱਪੜੇ ਜਿਹੇ ਵਿਖਾਉਣੇ ਆ ਮਿੱਤਰੋ, ਕੱਪੜੇ ਲਿਆਂਦੇ ਕੱਲ੍ਹ ਨਵੇਂ, ਤੇ ਆਹ ਰੇ ਸਾਰੇ ਘਰ ਦੇ ਸਾਂਭਦੇ ਆ ਸ਼ੈਕ। ਤੇ ਚੱਲਦੇ ਆ ਮਿੱਤਰੋ ਹੁਣ ਫਿਰ ਆਪਾਂ ਰੋਟੀ ਪਾਣੀ ਖਾਈਏ। ਤੇ ਲੋ ਵੀ ਮਿੱਤਰੋ, ਹੁਣ ਆਪਾਂ ਚੰਗੀ ਤਰ੍ਹਾਂ ਵਿਹਲੇ ਹੋ ਕੇ ਆ ਚੁੱਕੇ ਆ। ਮੈਂ ਮਾੜਾ ਜਿਹਾ ਬਾਜ਼ਾਰ ਗਿਆ ਹਾਂ ਕੱਪੜੇ ਲੈਣ, ਤੇ ਟਿਊਸ਼ਨ ਤੇ ਨਹੀਂ ਜਾਇਆ ਨਹੀਂ ਜਾਇਆ ਗਿਆ ਛੁੱਟੀ ਤੇ ਛੁੱਟੀ ਹੋ ਗਈ, ਤੇ ਕੱਲ੍ਹ ਐਤਵਾਰ ਆ, ਕੱਲ੍ਹ ਆਉਣ ਨਹੀਂ ਜਾਣਾ। ਮੈਂ ਤੇ ਦਵਿੰਦਰ ਆ। ਹੁਣ ਚੱਲਦੇ ਆ ਮਿੱਤਰੋ ਆਪਾਂ Gurdwara Sahib ਚਲੀਏ। ਅੱਜ ਲੇਟ ਹੋ ਗਿਆ ਥੋੜਾ ਜਿਹਾ। ਹਮ ਲੱਗਦਾ ਖਾਲੀ ਥਾਂ ਤੇ ਹੁਣ ਆਹ ਟਾਇਲਾਂ ਲਾਉਣੀਆਂ। ਵਾਹਿਗੁਰੂ, ਆਹ ਖਾਲੀ ਥਾਂ ਤੇ ਆਹ ਜਿਹੜਾ। ਲੋ ਮਿੱਤਰੋ, ਸੰਗਰਾਂਦ ਆ ਸਵੇਰੇ ਤੇ ਸੇਵਾ ਹੋ ਕਹੀਂ ਕਰਾ ਲਈ ਆ। ਅੰਦਰ ਸਿਮਰਨ ਦੀਆਂ ਕਲਾਸਾਂ ਚੱਲਦੀਆਂ ਨਾ, ਸਿਮਰਨ ਹੁੰਦਿਆ ਹੁੰਦਾ ਆ ਸਾਢੇ ਛੇ ਤੋਂ ਸਾਢੇ ਸੱਤ ਵਜੇ ਤੱਕ, ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈ। ਮੈਂ ਕਿਹਾ ਚੱਲ ਕੀ ਵੀ ਅੰਦਰ ਵੀਡੀਓ ਬਣਾਉਣੀ, ਡਿਸਟਰਬ ਹੋਣਗੇ। ਤੇ ਹੁਣ ਮਿੱਤਰੋ ਚਲੀਏ ਆਪਾਂ ਸੇਵਾ, ਚੰਡੋਆ ਸਾਹਿਬ ਵੀ ਨਵਾਂ ਲਾ ਦਿੱਤਾ ਹੈ ਤੇ ਵਸਤਰ ਵੀ ਚੇਂਜ ਕਰਤੇ ਆ ਮਹਾਰਾਜ ਦੇ ਪੂਰੇ। ਤੇ ਹੁਣ ਚਲੀਏ। ਹਾਂ, ਬਾਬਾ ਜੀ ਆਪਣਾ ਜੀ ਥੋੜੀ ਬਹੁਤੀ ਰਹਿ ਗਈ ਸੇਵਾ, ਉਹ ਦੇ ਦੇ ਕਰਨਾ। ਤੇ ਹੁਣ ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ। ਚਲੀਏ ਫਿਰ। ਹੁਕਮਨਾਮਾ ਤੁਹਾਨੂੰ ਇੱਕ ਵਾਰੀ ਮੈਂ ਵਿਖਾ ਦਿੰਦਾ, ਪੜ੍ਹ ਲਿਓ ਇੱਕ ਵਾਰੀ। ਚਲੀਏ ਮਿੱਤਰੋ, ਪਾਉਜ਼ ਕਰਕੇ ਵੇਖ ਹੀ ਲਿਓ ਤੁਸੀਂ। ਚਲੀਏ।
The next day.
ਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਵਿੱਚ। ਗਏ ਅੱਜ ਹੈਗਾ ਡੇ ਦੂਜਾ, ਤੇ ਮਿੱਤਰੋ ਅੱਜ ਆਪਾਂ ਚੱਲੇ ਹਾਂ ਖਾਨ ਸਾਹਿਬ, ਪਰ ਪਲਾਨ ਕੈਂਸਲ ਹੋ ਗਿਆ ਯਾਰ। ਲੈਗ ਲਾਈ ਆ ਤੇ ਆਹ ਤੁਰਿਆ ਫਿਰਿਆ ਨਹੀਂ ਜਾਣ ਦਿਆ, ਇਸ ਕਰਕੇ ਮੈਂ ਚੱਲਾ ਹਾਂ ਗੁਰਦੁਆਰੇ। ਤੇ ਅੱਜ ਮੈਂ ਕਿਹਾ ਚੱਲ ਦਵਿੰਦਰ ਨੂੰ ਆਖਿਆ ਨਾਗਾ ਨਹੀਂ ਪਾਉਣਾ, ਸੰਗਰਾਂਦ ਵੀ ਆ ਨਾਲੇ ਅੱਜ, ਤੇ ਚੱਲੀਏ ਫਿਰ ਆਪਾਂ ਮਿੱਤਰੋ ਆਪਣੇ ਗੁਰਦੁਆਰੇ ਚਲੀਏ, ਖਾਣ ਪੀਣ ਵਾਧੂ ਹੁੰਦਾ। ਚਲੀਏ ਮਿੱਤਰੋ ਹੁਣ ਆਪਾਂ Gurdwara Sahib, ਤੁਹਾਨੂੰ ਮਿਲਦੇ ਫਿਰ ਉੱਥੇ ਜਾ ਕੇ ਗੁਰਦੁਆਰੇ। ਮਿੱਤਰੋ, ਹੁਣ ਆਪਾਂ ਆ ਚੁੱਕੇ Gurdwara Sahib ਤੇ ਚਲੀਏ ਗਏ ਆ ਚੱਕਰ ਕਿੰਨੀਆਂ ਰੌਣਕਾਂ ਹੈ ਹੁਣ।
ਜਿਹੜਾ ਖਾਦਾ ਉਹ ਲੱਗਣਾ ਨਹੀਂ ਦੱਸ।
ਬੱਲਣ ਵਲੌਗ ਬਣਾਉਣ ਲੱਗਾ। ਅਸੀਂ ਗੁਰਦੁਆਰੇ ਪਹੁੰਚੇ ਆ, ਆਪਾਂ ਮਟਰੀ ਨਾਲ ਵੇਸਣ ਖਾਧਾ ਏ।
ਹਾਂ
ਗੱਲਾਂ ਲੱਗੀਆਂ ਨੇ ਸਿਰ ਸਿਰ ਮੈਨੂੰ ਗਾਲ ਕੱਢੀ, ਮੈਂ ਕਿਹਾ ਮੈਂ ਤੂੰ ਸੋਚਾ ਰਿਹਾ।
ਓਏ ਆ ਗਿਆ ਸਮਾਨ ਪਤੀਸਾ ਫੜੇ ਪੜੇ ਹੋਇਆ ਪੜੇ ਹੋਇਆ ਪੜੇ।
ਕਿਹੜਾ?
ਅੱਖਾਂ 'ਚ ਲੈਂਸ ਪਵਾਏ ਬਿੱਲੀਆਂ ਬਿੱਲੀਆਂ ਵਾਲੇ ਤੇ ਮੈਂ ਕਿਹਾ ਕਹਿੰਦਾ ਇਹਨੂੰ ਤੰਗ ਕਰ ਦੇਣਾ। ਠੀਕ ਹੈ। ਲੋ ਮਿੱਤਰੋ, ਸਮਾਨ ਆ ਗਿਆ, ਕਿਹਾ ਚਲੀਏ ਗਾਇਸ ਹੈ ਖਾਈਏ ਮਿੱਤਰੋ। ਲੋ ਮਿੱਤਰੋ, ਹੁਣ ਆਪਾਂ ਆ ਗਏ ਗੁਰਦੁਆਰਿਓਂ ਤੇ ਚਲੀਏ ਗਾਇਸ। ਹੈਪੀ ਹੈਪੀ ਸੰਗਰਾਂਦ ਸਾਰਿਆਂ ਨੂੰ। ਚਲੀਏ। ਆ ਕੁੱਤਿਆਂ ਨਾਲ ਖੇਡੀਆਂ ਖੇਡੀਆਂ ਕਰਨ ਦੇ ਦਵਿੰਦਰ ਭਾਈ। ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਨਾ ਗੁਰਦੁਆਰੇ ਆਉਣ ਤੋਂ ਬਾਅਦ ਮੈਂ ਨਾ ਨਹਾਤਾ ਤਾਂ ਸਵੇਰ ਦਾ ਹਾਂ, ਫਿਰ ਨਹੀਂ ਨਹਾਤਾ ਮੈਂ, ਕਿਉਂਕਿ ਮੈਂ ਲੇਟ ਹੋ ਜਾਣਾ ਸੀ ਗੁਰਦੁਆਰੇ ਆ ਕੇ। ਹੁਣ ਮੈਂ ਬੇਸ ਬੰਨਣ ਲੱਗਾ ਹਾਂ ਤੇ ਮੈਂ ਕਿਹਾ ਚੱਲ ਬੇਸ ਬੰਨ੍ਹਦੇ ਆ। ਭਾ ਠੰਡ ਬੜੀ ਹੋ ਗਈ ਏ। ਆਹ ਜੈਕਟ ਮੈਂ ਸਵੇਰ ਦੀ ਪਾ ਕੇ ਰੱਖੀ ਤੇ ਉੱਤੇ ਥੱਲੀਆਂ ਥੱਲੋਂ ਅੱਧੀ ਬਾਹਾਂ ਦੀ ਪਾਈ ਆ ਤੇ ਬੇਸ ਮੈਂ ਆਪ ਬੰਨਣ ਲੱਗਾ ਆ ਤੇ ਬੰਨ੍ਹਦੇ ਆ ਮਿੱਤਰੋ। ਆਹ ਚੈੱਕ ਕਰੋ ਮੱਥੇ 'ਤੇ ਕਿੱਦਾਂ ਉਹ ਪਿਆ ਡੱਬ, ਆਹ ਵੇਖੋ ਮੱਥੇ 'ਤੇ ਡੱਬ ਪਿਆ ਆ। ਤੇ ਕੋਈ ਗੱਲ ਨਹੀਂ ਯਾਰ। ਤੇ ਚੱਲਦੇ ਆ ਮਿੱਤਰੋ, ਹੁਣ ਆਪਾਂ ਬੇਸ ਬੰਨ੍ਹਦੇ ਆ। ਬਾਕੀ ਅੱਜ ਮੈਨੂੰ ਲੱਗਦਾ ਅੱਜ ਨਾ ਐਤਵਾਰ, ਨਾਲੇ ਗੁੱਡੀਆਂ ਗੱਡੀਆਂ ਡਾਉਂਦੇ ਆ ਤੇ ਤੁਹਾਨੂੰ ਮਿਲਦੇ ਆ ਫਿਰ ਮਿੱਤਰੋ ਬਾਅਦ ਵਿੱਚ। ਆਹ ਚੈੱਕ ਕਰੋ ਕਿੱਦਾਂ ਲੀੜੇ ਕੱਪੜੇ ਮੇਰੇ ਹੀ ਆ ਸਾਰੇ। ਆ ਵੀ ਮੇਰੇ ਕੱਪੜੇ ਆ, ਆ ਵੀ ਨਵੇਂ ਲਿਆਂਦੇ ਜਿਹੜੇ ਅਜੇ। ਚਲੋ ਵੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀ ਅਸੀਂ ਫਿਰ ਤੋਂ ਯਾਰ, ਮਾਫੀ ਮਾਫੀ। ਤੇ ਮਿੱਤਰੋ, ਹੁਣ ਮੈਂ ਹੋ ਚੁੱਕਾ ਰੈਡੀ ਸ਼ੈਡੀ। ਬੇਸ ਤੁਹਾਨੂੰ ਪਤਾ ਮੈਂ ਉਦੋਂ ਆਖਿਆ ਬੰਨ੍ਹ ਲੈਣੀ ਆ ਤੇ ਉਹ ਤੋਂ ਪੂਰੇ ਦੋ ਘੰਟੇ ਬਾਅਦ ਬੇਸ ਬੰਨ੍ਹਣ ਤੋਂ ਬਾਅਦ ਨਾ ਮੈਂ ਪਰਨਾ ਬੰਨ੍ਹ ਲਿਆ ਹੁਣ, ਕਿਉਂਕਿ ਮੈਂ ਕੰਮ ਕੁਮ ਕਰਨਾ ਮੈਂ ਸਕੂਲ ਦਾ ਮੈਂ ਸਕੂਲ ਦਾ ਕੰਮ ਵੀ ਕਰਨਾ ਯਾਰ ਜ਼ਰੂਰੀ ਆ, ਤੁਹਾਨੂੰ ਪਤਾ ਹੀ ਆ। ਤੇ ਮਿੱਤਰੋ, ਹੁਣ ਨਾ ਹਵਾ ਥੋੜ੍ਹੀ ਜਿਹੀ ਚੱਲੀ ਯਾਰ, ਮੈਂ ਕਿਹਾ ਚਲੋ ਜਿਹੜੀ ਡੋਰ ਮੇਰੀ ਪਿਛਲੀ ਯਾਰ ਖਰਾਬ ਹੋ ਗਈ ਨਾ, ਉਹ ਸਹੀ ਕਰਦੇ ਆ। ਦਵਿੰਦਰ ਨੂੰ ਆਵਾਜ਼ ਮਾਰਤਾ ਮੈਂ, ਉਹ ਗੱਟੂ ਸਹੀ ਕਰਦੇ ਆ ਤੇ ਉਹ ਹੁਣ ਡਾਉਂਦੇ ਆ ਅੱਜ ਮਾੜੀ ਇੱਕ ਅੱਧੀ ਗੁੱਡੀ। ਕੋਈ ਡਾਊ ਫੇਰ ਹੀ ਆ ਨਾ, ਫੇਰ ਹੀ ਡਾਉਣ ਦਾ ਮਜ਼ਾ, ਉੱਦਾਂ ਤੇ ਨਹੀਂ ਤਾਂ ਕੱਲਾ ਉਹ ਇੱਕ ਵਾਰੀ ਮੂਰਤ ਕਰ ਲੈਂਦੇ ਆ, ਮਤਲਬ ਨਵੀਂ ਕਰ ਲੈਂਦੇ ਗੁੱਡੀ, ਇੱਕ ਵਾਰੀ ਡਾ ਕੇ ਵੇਖ ਲੈਂਦੇ। ਪਰ ਨਾ ਤੁਸੀਂ ਦੱਸੋ ਮਿੱਤਰੋ ਕਿੱਦਾਂ ਦਾ ਵੱਜਾ। ਤੇ ਚੱਲਦੇ ਆ ਮਿੱਤਰੋ, ਹੁਣ ਫਿਰ ਆਪਾਂ ਦਵਿੰਦਰ ਨੂੰ ਆਵਾਜ਼ ਮਾਰੀਏ ਤੇ ਫਿਰ ਆਪਾਂ ਗੱਟੂ ਦਾ ਕੰਮ ਕਰਦੇ ਆ, ਫਿਰ ਬਾਕੀ ਬਾਕੀ ਵੇਖੀ ਜਾਓ ਜਿਹੜਾ ਬਾਕੀ ਕੰਮ ਕਰਨਾ। ਫਿਰ ਤੁਹਾਨੂੰ ਮਿਲਦੇ ਬਾਈ ਹੁਣ ਬਾਅਦ ਵਿੱਚ, ਉਹਨੂੰ ਆਵਾਜ਼ ਮਾਰ ਕੇ ਲਿਆਵਾਂ ਫਿਰ ਮੈਂ।
ਲੋ ਮਿੱਤਰੋ, ਆ ਜਿਹੜਾ ਮੈਂ ਪਿਛਲੇ ਸਾਲ ਵਾਲਾ ਸੀ ਗੱਟੂ, ਇਹ ਬੜਾ ਸ਼ਾਨਦਾਰ ਗੱਟੂ ਸੀ ਨਾ, ਤੇ ਇਹਦਾ ਕੀ ਦੱਸਾਂ ਤੁਹਾਨੂੰ। ਇਹ ਹੁਣ ਗਿਆ ਮੁੱਕ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਕੱਪੜਾ ਲੈ ਲੈਣਾ ਸਾਫ਼ ਕਰਕੇ ਕੋਈ, ਤੇ ਕੱਪੜਾ ਇੱਥੇ ਹੈ ਨਹੀਂ ਮੈਨੂੰ ਲੱਗਦਾ, ਥੱਲੋਂ ਲਿਆਉਣਾ ਪੈਣਾ ਕੋਈ। ਤੇ ਆਹ ਸਾਫ਼ ਕਰਕੇ ਤੇ ਆਹ ਗੱਟੂ ਦੀ ਡੋਰ ਸਾਰੀ ਇਹਦੇ ਤੇ ਲਪੇਟ ਦੇਣੀ ਇਹਦੇ ਤੇ। ਪਤਾ ਨਹੀਂ ਕਿੰਨਾ ਗੱਟੂ, ਇਹ ਨਵਾਂ ਗੱਟੂ ਨਵਾਂ, ਇਹ ਇੰਨਾ ਭਰਿਆ ਸੀ, ਇਹ ਇੰਨਾ ਇੰਨਾ ਕਰਤਾ ਮੈਂ ਲੋਹੜੀ ਤੇ। ਹੁਣ ਭਰਦੇ ਆ ਗੱਟੂ ਫਿਰ ਮਿੱਤਰੋ, ਕਿਉਂਕਿ ਇਹ ਗੱਟੂ ਥੋੜ੍ਹਾ ਜਿਹਾ ਕੱਚਾ ਸੀ, ਮੈਂ ਕਿਹਾ ਚੱਲ ਕੀ ਆ, ਭਰ ਲੈਂਦੇ। ਆਹ ਲਓ ਦਵਿੰਦਰ ਭਾਈ ਆ ਜੇ ਕਿਵੇਂ ਕਿੱਦਾਂ ਦਵਿੰਦਰ ਭਾਈ, ਮੈਂ ਖਾਲਸਾ ਵਾਲੇ ਦੀ।
ਵਧੀਆ ਵਧੀਆ। ਤੇਜ਼ ਕਰਕੇ
ਲੋ ਮਿੱਤਰੋ, ਆ ਨਾ ਆਪਾਂ ਗੱਟੂ ਤੇ ਡੋਰ ਚੜਾਉਂਦੇ ਆ, ਪਰ ਇਹ ਕੈਂਸਲ ਹੋ ਗਿਆ ਪਲਾਨ ਯਾਰ। ਇਹਦੇ ਲਈ ਆਪਾਂ ਨੂੰ ਹੋਰ ਕੋਈ ਜੁਗਾੜ ਕਰਨਾ ਪੈਣਾ। ਹੁਣ ਗੱਟੂ ਲਪੇਟਣੀ ਆ, ਕਿੰਨਾ ਗੱਟੂ ਆ, ਥੋੜਾ ਥੋੜਾ ਬਹੁਤ ਜ਼ਿਆਦਾ ਗੱਟੂ ਆ। ਚਲੋ ਹੁਣ ਵੇਖਦੇ ਆ ਮਿੱਤਰੋ ਕੀ ਕਰਨਾ।
ਦੋ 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 ਦੋ
ਨਾਦੀ ਉਹ ਦਵਿੰਦਰ, ਉਹ ਤਾਂ ਕਰੋ। ਹਾਂ, ਮਕੈਨੀਕਲ ਇੰਜੀਨੀਅਰ ਗੁਰਬੀਰ ਸਿੰਘ
ਡੋਰ ਗਰਮ ਹੋ ਜਾਂਦੀ ਸੀ ਉਹ ਜਦੋਂ ਜਾ ਕੇ ਘਟਾਈ ਨਾ ਗਰਮ ਹੋ ਜਾਂਦੀ
ਹੈਂ। ਲੋ ਮਿੱਤਰੋ, ਗੱਟੂ ਆਪਾਂ ਲਪੇਟਦਾ ਇਹਦੇ ਤੇ ਹੁਣ।
ਤੇ ਥੱਲੇ ਵੀ ਕੋਈ ਡੋਰ ਹੈਗੀ?
ਮਾੜੀ ਜੀ ਇੱਥੋਂ ਲੈ ਕੇ ਦੇ ਉਹ ਟਰਾਂਸਫਾਰਮ ਜਿੰਨੀ।
ਥੋੜੀ।
ਤੇ ਲਾ ਹੀ ਦਿੰਦਾ।
ਉਹ ਨਹੀਂ, ਬੜਾ ਪੱਕਾ ਕਰੂ ਯਾਰ, ਨਿਸ਼ਾਨੀ ਰੱਖੀ ਆ। ਚਲੀਏ ਮਿੱਤਰੋ, ਹੁਣ ਇਹਨੂੰ ਏਦਾਂ ਰਹਿਣ ਦਿੰਦੇ ਆ, ਚਲੀਏ।
ਇਹਨੇ ਲੈ ਸਾਥ।
ਲੋ ਮਿੱਤਰੋ, ਪਿਛਲੇ ਸਾਲ ਦੇ ਕੁਝ ਗੁੱਡੇ ਮੇਰੇ ਤੋਂ ਪਏ ਸੀ, ਉਹ ਮੈਂ ਕੱਢ ਲਏ ਆ। ਰੰਗ ਵਿਚਾਰ ਦਾ ਪਤਾ ਨਹੀਂ ਕਿੱਦਾਂ ਲੱਥ ਗਿਆ ਯਾਰ, ਪਿਆ ਪਿਆ ਹੀ। ਹੁਣ ਮਾੜੀ ਜੀ ਦੀ ਹਾਲਤ ਵੇਖ ਸਕਦੇ ਤੁਸੀਂ ਕਿੰਨੀ ਸੋਹਣੀ ਹੈ। ਟੇਪ ਲਾ ਕੇ ਮਾੜੀ ਜੀ ਕਰਨੀ ਪੈਣੀ ਸਹੀ। ਫਿਰ ਚੱਲਦੇ ਆ ਮਿੱਤਰੋ, ਟੋਨੇ ਆ ਗੁੱਡੇ। ਹੁਣ ਮਗਰ ਲਾ ਗੱਲ ਇੰਨੀ ਕੀ ਆ।
ਹੂੰ ਆਹ ਭਲਾ ਕੀ ਆਇਆ ਵਾ?
ਹਾਂ।
ਆਹ ਤਾਂ ਨੂੰ ਚੜ ਗਈ ਹੈ। ਇੱਥੇ ਲਾਉਣੀ ਪੈਣੀ ਤੇ।
ਆਹੋ, ਹੋ ਡੀਲ ਸਿੱਧੀ ਕੀਤੀ ਪਈ ਆ ਰੱਬ ਨਾਲ ਨੀ ਮਿੱਡ ਮੈਨ ਕੋਈ ਨਾ। ਇਹਦਾ ਵੀਡੀਓ 'ਚ ਹੋਰ ਫਿੱਕਾ ਲੱਗਦਾ ਰੰਗ ਚੀਜ਼ਾਂ ਦਾ।
ਹੂੰ
ਆਹ ਵੇਖ ਲਾ, ਸਾਡੇ ਵਰਗੇ ਹਵਾ ਵੀ ਆ ਗਈ ਹੈ।
ਬਸ ਅਸੀਂ ਕੋਠੇ ਤੇ ਆਉਣ ਦੀ ਦੇਰ ਹੀ ਤੇ ਹਵਾ ਵੀ ਨਾਲ ਹੀ ਆ ਗਈ। ਦਵਿੰਦਰ ਸਾਹਿਬ, ਆ ਗੱਟੂ ਜਿਹੜਾ ਭਰਿਆ ਗਿਆ ਨਾ, ਬਸ ਬਸ
ਇਹ ਵੇਖੀ ਤੂੰ ਇਦਾਂ ਤੇਰਾ ਮੌਕੇ ਨਾ
ਆਹੋ ਮੁੱਕ ਜਾਣਾ ਹੈ।
ਸਕੂਲੋਂ ਆ ਕੇ ਡਾਉਂਦਾ ਰਿਹਾ ਤੇ।
ਨਹੀਂ, ਇਹ ਸਕੂਲੋਂ ਆ ਕੇ ਟਾਈਮ ਲੱਗਿਆ ਕਰਨਾ, ਐਤਵਾਰ ਤੇ ਐਤਵਾਰ ਹੀ ਟਾਈਮ ਕਰਨੀ, ਇੰਨੇ ਵਿਹਲੇ ਤੇ ਚੱਲ ਹੈ ਨਹੀਂ ਆਪਾਂ ਜੀ ਲੋਕ।
ਮੰਮੀ ਦਸੰਬਰ ਦੇ ਮਹੀਨੇ ਸਟਾਰਟ ਕਰਨੀ ਆ, ਕਿਉਂਕਿ ਹਜੇ ਆਪਣੇ ਹੋਣੇ ਪੇਪਰ
ਤੂੰ ਹਾਂ,
ਹੁਣ ਨਵੰਬਰ ਦੀ ਐਂਡ 'ਚ ਜਾਂ ਨਵੰਬਰ ਦੇ ਵਿੱਚ ਵਿੱਚ ਜੀ।
ਮੈਂ ਤਾਂ ਪਿਛਲੀ ਵਾਰ ਮੈਂ ਨਹੀਂ ਇੰਨੀ ਗੁੱਡੀ ਡਾਈ ਯਾਰ, ਮੈਂ ਵੀ ਝੂਠ ਕੇ ਮਾਰਾਂ ਪਿਛਲੀ ਵਾਰ
ਮੈਂ ਪਿਛਲੀ ਵਾਰ ਡਾਈ ਯਾਰ ਕੀ ਯਾਰ ਗਟੋਏ ਨਹੀਂ ਖੋਲਣੇ।
ਯਾਰ ਮੈਂ ਸਿਰਫ ਗੱਲ ਇੰਨੀ ਕੀ ਹੋਈ ਕਿ ਪੇਪਰ ਆ ਗਏ ਪਿਛਲੀ ਬੋਰਡ ਦੇ ਤੇ ਮੈਂ ਤਾਂ ਕਰਕੇ ਨਹੀਂ। ਹੁਣ ਆਪਾਂ ਡਈਏ ਗੁੱਡੀ ਮਿੱਤਰੋ, ਇੱਕ ਤਾਂ ਗੁੱਡਾ ਤਾਂ ਹੈਗਾ ਸ਼ਾਇਦ ਤੁਹਾਨੂੰ ਨਾ ਲੱਭੇ, ਹੁਣ ਪਹਿਲਾਂ ਮੈਨੂੰ ਵੀ ਲੱਭ ਲੈਂਦਾ। ਇੱਕ ਉਹ ਗੁੱਡਾ ਆ, ਆਹ ਉੱਥੇ ਇਸ ਵਕਤ ਤੁਹਾਡੇ ਇੱਥੇ ਗੁੱਡਿਆਂ 'ਚ ਬਹੁਤ ਘਾਟ, ਇੱਕ ਉਹ ਉੱਥੇ ਤੇ ਇੱਕ ਉਹ ਉੱਥੇ ਆ।
ਗੁੱਡੇ ਦੇ ਘਰ ਬਹੁਤ ਵਧੀਆ।
ਉਹਦੇ ਨਾਲ ਫਾਹ ਲੈਣੀ ਜਾ ਕੇ।
ਕਿੱਥੇ ਆ ਉਹ ਗੁੱਡੀ ਝੱਪ ਖਾਂਦੀ ਓ।
ਖਾ ਲੈਂਦੇ, ਜਦੋਂ ਹਵਾ 'ਚ ਰਹਿ ਗਈ ਫੇਰ ਕਿੱਥੇ ਖਾਣਾ ਇਹਨੇ ਜੱਪ ਚੁੱਪ।
ਵੇਲਾ ਮਾਮਾ ਗੁੱਡਾ ਬਾਬਾ ਸਾਡੀ ਪਿਛਲੇ ਸਾਲ ਦਾ ਵੀ ਹੈ। ਮੈਨੂੰ ਲੱਗਣਾ ਮੈਨੂੰ ਲੱਗਾ ਨਹੀਂ ਉੱਡੂਗਾ।
ਵੀਰ ਕਿਉਂ ਨਾ ਉੱਡੂਗਾ, ਮੈਂ ਪਸੰਦ ਕਰਕੇ ਲਿਆਂਦੇ ਸਾਰੇ ਗੁੱਡੇ, ਮੈਂ ਵੀ ਚੁਣ ਚੁਣ ਕੇ ਗੁੱਡੇ ਲਿਆਂਦੇ ਸੀ। ਇੱਕ ਅੱਧਾ ਚੂਨਾ ਤੇ ਚੱਲ ਲੱਗ ਹੀ ਜਾਂਦਾ ਹਰ ਵਾਰੀ, ਇੱਕ ਅੱਧਾ ਗੁੱਡਾ ਚੱਲ ਖਰਾਬ ਨਿਕਲਿਆ ਵਿੱਚੋਂ ਜਾਂ ਪਾਟਾ ਨਿਕਲ ਆਇਆ।
ਹਾਂ ਹੂੰ ਹੂੰ
ਭਰਾ ਮੈਂ ਨਾ ਉਹ ਗਲਤੀ ਕਰਤੀ ਜੇ ਮੈਂ ਦਸਾਂ ਦਸਾਂ ਵਾਲਿਆਂ ਦਾ ਉਹ ਚੁੱਕਿਆ ਨਾ ਬੰਡਲ ਪੂਰਾ ਆ ਦਰਜਨ ਚੁੱਕੇ, ਉਦੋਂ ਕੰਮ ਖਰਾਬ।
ਹਾਂ, ਬਾਦਰ ਦੇ ਨਾ ਚਾਰ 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 ਹੁੰਦੇ ਸਾਰੇ ਗੁੱਡੇ, ਚਾਰ ਚਾਰ ਜੋੜ ਕੇ ਰੱਖੇ ਹੁੰਦੇ ਉਹਨਾਂ ਨੇ ਜਾਂ ਛੇ ਛੇ।
ਬਸ ਬਸ ਉਹ ਕੰਮ ਖਰਾਬ ਹੋ ਗਿਆ ਮੇਰਾ।
ਹੂੰ
ਉਹ ਚਾਰਾਂ ਦੇ ਵਿੱਚੋਂ ਇੱਕ ਖਰਾਬ ਰੱਖਦੇ ਹੀ ਰੱਖਦੇ ਆ, ਪਤਾ ਨਾ ਲੱਗੇ।
ਹੂੰ ਵੱਡੇ ਗੁੱਡੇ ਨਹੀਂ ਹੁੰਦੇ, ਪਰ ਵੱਡੇ ਗੁੱਡੇ ਸਾਰੇ ਸੈੱਟ ਨਿਕਲਦੇ।
ਪੂਰਾ ਐ ਓਕੇ ਆਂਦੇ ਐ ਗੁੱਡਾ ਲਾ ਫਿਰ ਮਾੜਾ ਜਿਹਾ ਤਾਂ ਦਾ ਇਹਨੂੰ
ਗੁੱਡੇ ਵੀ ਉੱਡੇ ਨਹੀਂ ਜ਼ਿਆਦਾ ਉਹ ਤੇ ਹੈਗਾ ਕੀ ਵਾਵਾ ਹੀ ਵਾਵਾ।
ਕੋਈ ਨਾ ਲਾਉਂਦੇ ਆ, ਪਤਾ ਤਾਂ ਲੱਗੇ ਕਰੀ ਮੁਹੱਲੇ 'ਚ ਹਾਂ ਕਰ ਦਈਏ ਇੱਕ ਵਾਰੀ, ਪਤਾ ਤਾਂ ਲੱਗੇ ਕਿ ਆਹ ਕਿਆ ਈ ਹੱਪ ਪਾ ਦਈਏ ਇੱਕ ਵਾਰੀ, ਪਤਾ ਲੱਗ ਜੇ। ਕਰਤੀ ਭੁੱਲਣ ਨੇ ਸਟਾਰਟ ਯਾਰ ਕੀ ਗੁੱਡੀ ਡਾਉਣੀ। ਆਉਂਦਿਆਂ ਲੱਗ ਗਿਆ, ਉਹ ਲੱਗ ਹੀ ਆ, ਇੰਨਾ ਨਹੀਂ ਆ, ਮਾੜਾ ਜਿਹਾ ਡਾਉਣਾ ਪੈਣਾ ਆ। ਲੋ ਮਿੱਤਰੋ, ਇੱਕ ਕਾਮਾ ਸਾਂਝੋ ਧੋਣ ਲੱਗਾ ਹੈ ਸਾਡਾ ਆ ਰਿਹਾ ਯਾਰ। ਇੱਕ ਤੇ ਲੱਭਦੇ ਵੀ ਨਹੀਂ ਨਾ ਕਿੱਥੇ ਗਏ ਗੁੱਡੇ, ਹੁਣ ਮੈਨੂੰ ਵੀ ਪਤਾ ਲੱਗਣ ਦਿਆ ਯਾਰ। ਡੋਰ ਦੇ ਸਾਰੇ ਫੋਨ ਆਹੋ ਆ ਰਹੇ ਆ ਰਿਹਾ, ਦੋ ਗੁੱਡਿਆਂ ਦਾ ਵੇਚਾ ਪਿਆ। ਓਏ ਮਾੜਾ ਫੋਨ, ਇਹਨੂੰ ਵੇਚ ਕੇ ਨਵਾਂ ਲਈਏ ਯਾਰ। ਹਾਂ, ਇਦਾਂ ਲੱਭਦੇ ਮਿੱਤਰੋ, ਆ ਜਾ ਕਰੋ ਦੋਨੇ ਹੈਂ।
ਹੁਣ ਤੇ ਆਈ ਹੁਣ ਤੇ ਆਈ,
ਚੱਲ ਜਾਣ ਦੇ, ਵਢਾਈ ਨਾ ਜਾਵੇ ਓਏ। ਨਹੀਂ ਫੇਰ ਨਹੀਂ ਪਿਆ, ਉਹਨੇ ਲਾਤਾ ਯਾਰ, ਮੈਨੂੰ ਲੱਗਣ ਡਿਆ ਡਰ ਗਿਆ ਉਹ, ਡਰ ਗਿਆ ਹੀ।
ਡਰ ਲੱਗਦਾ।
ਲੋ ਮਿੱਤਰੋ, ਗੁੱਡੀ ਗੱਡੀ ਮੈਂ ਢਾ ਕੇ ਆ ਚੁੱਕਾ ਥੱਲੇ ਤੇ ਚਲੀਏ ਹੁਣ ਬਾਈ। ਇੱਥੋਂ ਥੱਲੇ ਭੁੱਖ ਲੱਗੀ, ਰੋਟੀ ਪਾਣੀ ਖਾਈਏ ਯਾਰ। ਐਵੇਂ ਗਲਤੀ ਨਾਲ ਲੈਗ ਲਾ ਲਈ ਉਦੋਂ ਸ਼ਨੀਵਾਰ। ਓਏ ਮਤ ਵਜੀ ਭਰਾ ਲੈਗ ਲਾਇਆ।
ਚੱਲੀਏ ਮਿੱਤਰੋ ਥੱਲੇ, ਰੋਟੀ ਪਾਣੀ ਦਾ ਜਗ੍ਹਾ ਵੇਖੀਏ ਕੀ ਰੋਟੀ ਪਾਣੀ ਖਾਣ ਚ। ਲੋ ਵੀ ਮਿੱਤਰੋ, ਰੋਟੀ ਪਾਣੀ ਖਾਣ ਤੋਂ ਬਾਅਦ ਮੈਂ ਨਾ ਮਾੜਿਆ ਬਾਜ਼ਾਰ ਗਿਆ ਹਾਂ ਤੇ ਮੇਰਾ ਨਾ ਪ੍ਰੋਗਰਾਮ ਬਣ ਗਿਆ। ਮੈਂ ਕਿਹਾ ਚੱਲ ਮੈਂ ਤੇ ਦਵਿੰਦਰ ਹੁਣ ਚੱਲੇ ਕੰਧ ਸਾਹਿਬ, ਤੇ ਨਾਲੇ ਹੁਣ ਤੁਹਾਨੂੰ ਠੰਡ ਵੀ ਹੋ ਚੁੱਕੀ। ਮੈਂ ਤਾਂ ਸੋਚਣਾ ਕੁਝ ਪਾ ਲਾਂ ਉੱਤੋਂ ਦੀ, ਪਰ ਦਿਲ ਕਰਦਾ ਰਹਿਣ ਦੇ। ਮਿੱਤਰੋ, ਹੁਣ ਆਪਾਂ ਇੱਦਾਂ ਹੀ ਚੱਲੇ, ਮੈਂ ਤੇ ਦਵਿੰਦਰ ਮੋਟਰਸਾਈਕਲ ਤੇ ਕੰਧ ਸਾਹਿਬ, ਤੇ ਰੋਟੀ ਵੀ ਆਪਾਂ ਖਾ ਲਈ, ਬਾਅਦ ਚ ਸ਼ੱਕਰਕੰਦੀ ਖਾ ਲਈ, ਡਾਈਟ। ਚਲੀਏ ਗਏ ਹੁਣ ਆਪਾਂ ਕੰਧ ਸਾਹਿਬ, ਤੁਹਾਨੂੰ ਮਿਲਦੇ ਸਿੱਧਾ ਕੰਧ ਸਾਹਿਬ। ਤੇ ਲੋ ਵੀ ਚੈੱਕ ਕਰੋ ਮਿੱਤਰੋ, ਇਹਨੂੰ ਮੋਟਰਸਾਈਕਲ ਨੂੰ ਨਾ ਮੋੜਦੇ ਆ ਯਾਰ, ਚੰਗੀ ਲੈਗ ਲਾਈ ਇਹ ਲਿਆਣੀ ਜੇ ਜਾਂਦਾ ਯਾਰ। ਇੱਥੇ ਕੱਪੜਾ ਗਾਇਬ ਹੋ ਗਿਆ, ਪਤਾ ਨਹੀਂ ਕਿੱਥੇ ਚਲ ਗਿਆ ਯਾਰ। ਕੱਪੜਾ ਚੰਗਾ ਭਲਾ ਹੈ ਹੀ ਇੱਥੇ। ਲੈ ਆ ਐਂ ਦੀ ਬਾਹਰ ਆਉਂਦਿਆ, ਚੱਲ ਐਂ ਦੀ ਧੱਕ ਦਿੰਦੇ ਆ ਜੇ ਫਿਲਹਾਲ ਤੇ ਇਹਨੇ ਜਲੂਸ ਜਲੂਸ ਹੀ ਕੱਢਣਾ ਹੈਗਾ। ਚਲੀਏ ਮਿੱਤਰੋ, ਆਪਾਂ ਦਵਿੰਦਰ ਨੂੰ ਆਵਾਜ਼ ਮਾਰਦੇ ਆ। ਟੂਣੂ ਟੂ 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 ਟੂ। ਵਾਹਿਗੁਰੂ ਵਾਹਿਗੁਰੂ। ਇੱਥੇ ਲਾ ਦਾਂ ਮਿੱਤਰੋ, ਚੱਲੀਏ ਆਪਾਂ। ਦਵਿੰਦਰ, ਗੱਲ ਸੁਣ, ਐਤਵਾਰ ਕਰਕੇ ਸੰਗਰਾਂਦ ਕਰਕੇ ਭੀੜ ਜ਼ਿਆਦੀ ਆ। ਲਾ ਦੋ। ਚਲੀਏ ਮਿੱਤਰੋ, ਹੁਣ ਜੋੜੇ ਘਰ, ਜੋੜੇ ਲਾ ਵਿੱਚ। ਚੱਲ ਬਾ, ਚੱਲ ਕੋਈ ਨਾ। ਥੱਲੇ ਆਓ ਪੰਮੂ। ਅੱਛਾ, ਫਿਰ ਕੀ ਆ, ਚੱਲ ਚੱਲ।
ਚੱਲ ਪਾ ਮੇਰੇ ਗਵਾਈ ਦੇ ਗਵਾਈ ਦੀ ਬਚੀ ਚੱਪਲ ਮਹਾਈ। ਲੋ ਮਿੱਤਰੋ, ਆਪਾਂ ਕੰਧ ਸਾਹਿਬ ਤੋਂ ਨਾ ਹੁਣ ਸਿੱਧਾ ਆਪਾਂ ਘਰੇ ਚੱਲੇ ਆ ਤੇ ਮੋਟਰਸਾਈਕਲ ਆਪਾਂ ਕੱਢ ਲਿਆ ਆ ਤੇ ਭੀੜ ਇੰਨੀ ਜ਼ਿਆਦਾ ਸੀ ਕਿ ਅਸੀਂ ਸੰਗਤ ਕਹਿ ਲਓ, ਭੀੜ ਕਿਉਂ ਕਹਿਣੀ ਆ, ਸੰਗਤ ਬੜੀ ਜ਼ਿਆਦਾ ਸੀ, ਮਸਾਂ ਕੱਢ ਕੇ ਲਿਆਂਦਾ ਮੋਟਰਸਾਈਕਲ। ਤੇ ਚਲੀਏ ਹੁਣ ਆਪਾਂ ਸਿੱਧਾ ਹੀ ਘਰੇ ਜਾਣਾ। ਲਾਈਟ ਔਨ ਕਰ ਦਈਏ ਮੋਟਰਸਾਈਕਲ ਦੀ, ਚਲੀਏ ਫਿਰ ਮਿੱਤਰੋ, ਘਰ ਜਾ ਕੇ ਮਿਲਦੇ ਹਾਂ ਤੁਹਾਨੂੰ ਸਿੱਧਾ ਹੀ। ਲੋ ਵੀ ਮਿੱਤਰੋ, ਹੁਣ ਨਾ ਆਪਾਂ ਚੱਲੇ ਹਾਂ ਆਪਣੇ Gurdwara Sahib, ਚਲੀਏ ਸੁੱਖ ਆਸਣ ਕਰਾਈਏ ਜਾ ਕੇ। ਨੂਰ ਵੀ ਆ ਚੁੱਕਾ ਹੈ। ਤਾਂ ਲੋ ਮਿੱਤਰੋ, ਹੁਣ ਆਪਾਂ Gurdwara Sahib ਵਿੱਚ ਆ ਗਏ ਹਾਂ, ਸਮਾਪਤੀ ਤਾਂ ਹੋ ਗਈ ਆ, ਹੁਣ ਅਰਦਾਸ ਹੋ ਗਈ, ਹੁਣ ਜਾ ਕੇ ਸੁੱਖ ਆਸਣ ਕਰਾਈਏ। ਚਲੀਏ ਮਿੱਤਰੋ, ਮਾੜਾ ਲੇਟ ਹੋ ਗਏ ਹਮ, ਗੱਲਬਾਤ ਕਰਨ ਲੱਗ ਪਏ ਹਾਂ। ਚਲੀਏ।
ਮੈਂ ਤਾਂ ਹੀ ਫੋਨ ਕੀਤਾ ਸੀ।
ਲੋ ਮਿੱਤਰੋ, ਹੁਣ ਆਪਾਂ ਸੁੱਖ ਆਸਣ ਕਰਾ ਕੇ ਆ ਚੁੱਕੇ ਹਾਂ ਤੇ ਚੱਲੇ ਆਂ ਵੀ ਘਰਾਂ ਨੂੰ। ਆ ਰਿਹਾ ਜਗਦੀਪ ਭਾਈ, ਆ ਚੈੱਕ ਕਰੋ ਟੈਲਾਂ ਲੱਗਣੀਆਂ। ਬਾਬਾ ਜੀ ਕੱਲ ਲੱਗਣੀਆਂ ਟੈਲਾਂ? ਅੱਛਾ, ਅੱਜ ਉਦਾਂ ਸਫਾਈ ਹੋ ਗਈ ਬਾਬਾ, ਪਲੇਨ ਹੋ ਗਿਆ ਸਾਰਾ ਹੀ, ਹਾਂ ਸਾਫ਼ ਕਰਤਾ ਮਿੱਤਰੋ।
ਲਾਏ ਦੋ ਤਿੰਨ ਬੰਦੇ ਲਾਏ ਦਿਹਾੜੀ ਤੇ, ਤੇ ਫੇਰ ਉਹਨਾਂ ਸਫਾਈ ਕੀਤੀ।
ਇੱਥੇ ਹੁਣ ਨਾ ਕੱਲ ਟੈਲਾਂ ਲੱਗਣੀਆਂ, ਕੱਲ ਤੋਂ ਸਟਾਰਟ ਹੋਈ ਨਹੀਂ ਆ। ਇੰਟਰਲੋਕ ਵਾਲੀਆਂ ਟੈਲਾਂ ਨਹੀਂ ਹੁੰਦੀਆਂ ਦੂਜੀਆਂ।
ਤੇ ਦੀਵਾਲੀ ਆ ਤੋਂ ਪਹਿਲਾਂ ਇੱਥੇ ਸਫਾਈ ਕਰ ਦੋ, ਸਫਾਈ ਕਰ ਦੋ, ਤੇ ਪਤਾ ਨਹੀਂ ਕਿੰਨੀ ਕੁ ਵਾਰ ਮੈਂ
ਚਲੀਏ ਫਿਰ ਮਿੱਤਰੋ ਹੁਣ ਘਰੇ।